ਤੁਹਾਡਾ ਕੀ ਕਹਿਣਾ ਚਾਹੋਗੇ ਜਿਹੜਾ ਤੁਸੀਂ ਅੱਜ ਪ੍ਰਦਰਸ਼ਨ ਕਰ ਰਹੇ ਹੋ?
ਮੇਰਾ ਨਾਮ ਵਿਜੇ ਕੁਮਾਰ ਐਮਸੀ ਹੈ ਤੇ ਪੰਜਾਬ ਦੇ ਹਾਲਾਤਾਂ ਨੂੰ ਅੱਜ ਮੈਂ ਦੇਖ ਕੇ ਪ੍ਰਦਰਸ਼ਨ ਕਰ ਰਿਹਾ, ਕਿਉਂਕਿ ਪੰਜਾਬ ਦੇ ਜਿਹੜੇ ਹਾਲਾਤ ਹੈ 84 ਤੋਂ ਵੀ ਨਾਜ਼ੁਕ ਹੋ ਚੁੱਕੇ ਹੈ। ਇਹ ਤਾਂ ਅੱਤਵਾਦ ਦੇ ਟਾਈਮ ਤੇ ਵੀ ਹਾਲਾਤ ਪੰਜਾਬ ਦੇ ਅੰਦਰ ਨਹੀਂ ਸੀ ਜਿਹੜੇ ਅੱਜ ਦੀ ਡੇਟ 'ਚ। ਅੱਜ ਤੁਸੀਂ ਦੇਖੋ, ਕੋਈ ਗਲੀ ਚੌਰਾਹਾ ਜਿੱਥੇ ਮਰਜ਼ੀ ਦੇਖ ਲਓ, ਕਿਤੇ ਗੋਲੀ ਚੱਲੀ ਜਾਂਦੀ ਹੈ, ਕੋਈ ਟੰਬੇ ਚੱਕੀ ਫਿਰਦਾ, ਕੋਈ ਤਲਵਾਰਾਂ ਚੱਕੀ ਫਿਰਦਾ, ਕੋਈ ਗੰਡਾਸੇ ਚੱਕੀ ਫਿਰਦਾ। ਪੰਜਾਬ ਦੇ ਹਾਲਾਤ ਬਣੇ ਪਏ ਆ। ਆਹ ਪਿੱਛੇ ਜੇ ਦੇਖੋ, ਇੱਕ ਐਸਐਚਓ ਮਾਰਤਾ, ਕੋਈ ਸੁਣਵਾਈ ਨਹੀਂ। ਜਦੋਂ ਇੱਕ ਇੰਸਪੈਕਟਰ ਹੀ ਮਾਰ ਦਿੱਤਾ ਗਿਆ, ਜਦੋਂ ਇੱਕ ਇੰਸਪੈਕਟਰ ਮਾਰ ਦਿੱਤਾ ਗਿਆ, ਫਿਰ ਉਹ ਤੋਂ ਪਿੱਛੇ ਕੀ ਰਹਿ ਗਿਆ? ਜਦੋਂ ਪੰਜਾਬ ਪੁਲਿਸ ਆਪ ਸੇਫ ਨਹੀਂ, ਫਿਰ ਕੌਣ ਸੇਫ ਹੋਊਗਾ? ਇੱਕ ਮੇਰੀ ਭੈਣ ਪਾਠ ਕਰੀ ਜਾਂਦੀ ਸੀ, ਉਹ ਗੁਟਕਾ ਸਾਹਿਬ ਦਾ ਉਹਦਾ ਗਾਟਾ ਵੱਢਤਾ ਬੈਠੀ ਦਾ। ਇੱਕ ਐਨਆਈਆਰ ਤੋਂ ਬਾਹਰੋਂ ਆਇਆ ਸੀ ਜਲੰਧਰ, ਪਤਾ ਨਹੀਂ ਕਿੱਥੋਂ, ਤੇ ਗੋਲੀਆਂ ਚਲਾਤੀਆਂ। ਇੱਕ ਹਾਲਾਤ ਇਹ ਜਿਹੇ ਬਣੇ ਪਏ ਆ, ਸੁਖਬੀਰ ਬਾਦਲ ਜੀ ਉੱਥੇ ਹਰਿਮੰਦਰ ਸਾਹਿਬ 'ਚ ਸੇਵਾ ਨਿਭਾ ਰਹੇ ਸੀ, ਉੱਥੇ ਗੋਲੀ ਮਾਰਤੀ। ਹਾਲਾਤ ਪੰਜਾਬ ਦੇ ਇੰਨੇ ਬਦਤਰ ਹੋਏ ਪਏ ਐ। ਮਨੋਰੰਜਨ ਕਾਲੀਆ ਸੀ, ਉਹਦੇ ਘਰ ਦੇ ਉੱਤੇ ਗ੍ਰੇਨੇਡ ਸੁੱਟਤਾ। ਦੇਖੋ ਕੀ ਹਾਲਾਤ ਹੈ, ਜੇ ਤਾਂ 84 ਵੇਲੇ ਨਹੀਂ ਸੀ ਯਾਰ। ਅੱਜ ਲੋਕ ਜਿਹੜੀ ਜਵਾਨੀ ਆ ਉਹ ਬਾਹਰ ਭੱਜੀ ਜਾਂਦੀ ਹੈ। ਪੰਜਾਬ ਦੇ ਵਿੱਚੋਂ ਕੋਈ ਇੰਡਸਟਰੀ ਆਉਣ ਨੂੰ ਤਿਆਰ ਨਹੀਂ। ਪੰਜਾਬ ਦੇ ਹਾਲਾਤ ਇੰਨੇ ਨਾਜ਼ੁਕ ਹੋ ਚੁੱਕੇ ਆ, ਕੋਈ ਵੀ ਬੰਦਾ ਅੱਜ ਸੇਫ ਮਹਿਸੂਸ ਨਹੀਂ ਕਰ ਰਿਹਾ।
ਕੀ ਮੰਗ ਕਰਦੇ ਹੋ?
ਮੰਗ ਤਾਂ ਕੀ ਹੈ, ਮੰਗ ਤਾਂ ਉਹਨਾਂ ਨੂੰ ਆਪ ਨੂੰ ਪਤਾ ਮੰਗ ਕੀ, ਰੋਜ਼ ਤੁਹਾਡੀਆਂ ਅਖਬਾਰਾਂ ਚੈਨਲਾਂ ਤੇ ਆਉਂਦਾ ਹੈ। ਕੋਈ ਮੇਰੀ ਮੰਗ ਕਰੇ ਨਾ ਤਾਂ ਕੁਝ ਹੋ ਨਹੀਂ ਜਾਣਾ।
ਇਹ ਹਾਲਾਤਾਂ ਦੀ ਜ਼ਿੰਮੇਵਾਰ ਕਿਹਨੂੰ ਸਮਝਦੇ?
ਸਰਕਾਰ ਹੈ, ਸਰਕਾਰ ਹੈ। ਜੇ ਲਾਅ ਐਂਡ ਆਰਡਰ ਕਿਹਨੇ ਸੈੱਟ ਕਰਨਾ? ਸਰਕਾਰ ਦਾ ਫਰਜ਼ ਬਣਦਾ ਹੈ। ਜਦੋਂ ਸਰਕਾਰ ਦੇ ਕੋਲੇ ਹੱਥ 'ਚ ਕੁਝ ਹੈ ਨਹੀਂਗਾ, ਮੈਨੂੰ ਦੱਸੋ ਕੋਈ ਗਲੀ, ਕੋਈ ਚੌਰਾਹਾ, ਕੋਈ ਪਿੰਡ ਵਾਲਾ, ਕੋਈ ਮੰਡੀ ਵਾਲਾ, ਕੋਈ ਸ਼ਹਿਰ ਵਾਲਾ ਉੱਠ ਕੇ ਦੱਸ ਦੇ ਵੀ ਸਾਡੇ ਪੰਜਾਬ ਦੇ ਹਾਲਾਤ ਸਹੀ ਹੈ, ਮੈਂ ਮੰਨਣ ਨੂੰ ਤਿਆਰ ਹਾਂ। ਅੱਜ ਵੱਡੇ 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 ਆਪ ਵਾਲੇ ਲੀਡਰ ਵਾਅਦਾ ਕਰਦੇ ਆ, ਅਸੀਂ ਪੰਜਾਬ 'ਚ ਲਾਅ ਐਂਡ ਆਰਡਰ ਐ ਕਰ ਦਾਂਗੇ, ਉਹ ਕਰ ਦਿਆਂਗੇ। ਜਨਾਬ, ਮੇਰੇ ਨਾਲ ਆ ਕੇ ਬਹਿਸ ਕਰ ਲਓ, ਮੇਰੇ ਕੋਲੇ ਸਾਰੇ ਪੰਜਾਬ ਦਾ 3.5 ਸਾਲਾਂ ਦਾ ਡਾਟਾ ਪਿਆ ਵੀ ਕਿਹੜੇ ਵਾਰਡ ਕਿੱਥੇ ਕੀ ਕੀ ਹੋਇਆ।
ਹੋਣਾ ਕੀ ਚਾਹੀਦਾ? ਹੋਣਾ ਕੀ ਚਾਹੀਦਾ ਹੈ?
ਹੋਣਾ ਚਾਹੀਦਾ ਵੀ ਸਥਿਤੀ ਨੂੰ ਕੰਟਰੋਲ 'ਚ ਕੀਤਾ ਜਾਵੇ ਕਿਸੇ ਹਿਸਾਬ ਨਾਲ, ਪੰਜਾਬ ਦੀ ਸਥਿਤੀ ਨੂੰ ਕਿੱਥੋਂ ਡਰ ਦਾ ਮਾਹੌਲ ਖਤਮ ਕੀਤਾ ਜਾਵੇ ਤਾਂ ਜੋ ਲੋਕ, ਇਦੂੰ ਚੰਗਾ ਤਾਂ ਇਹ ਤਾਲਿਬਾਨ ਵਾਲਾ ਹਾਲ ਬਣਿਆ ਪਿਆ।
ਜਿਹੜੇ ਬੋਲਦੇ ਆ ਪਰਚਾ ਦੇ ਦਿੰਦੇ ਆ ਉਹਨਾਂ ਤੇ।
ਉਹ ਫਿਰ ਪਰਚਾ ਦੇਈ ਜਾਣ ਯਾਰ, ਇਹ ਕਿੰਨੇ ਕੁ ਜਾਣੇ ਨੂੰ ਅੰਦਰ ਦੇਣਗੇ? ਸਾਰੇ ਪੰਜਾਬ ਨੂੰ ਦੇ ਦੇਣਗੇ, 3 ਕਰੋੜ ਆਬਾਦੀ ਨੂੰ ਅੰਦਰ ਦੇ ਦੇਣਗੇ। ਰਹਿ ਗਿਆ 1.5 ਸਾਲ, ਫਿਰ ਦੇਈ ਚੱਲੋ ਪਰਚੇ। ਜਿਹੜੀ ਸੱਚਾਈ ਸੁਣਨ ਨੂੰ ਕਿਉਂ ਨਹੀਂ ਤਿਆਰ? ਫਿਰ ਤੁਸੀਂ ਕਿਵੇਂ ਟੈਂਕੀਆਂ ਤੇ ਚੜ੍ਹ ਜਾਂਦੇ ਸੀ? ਤੁਸੀਂ ਕਿਵੇਂ ਥਾਲੀਆਂ ਵਜਾਉਣ ਲੱਗ ਜਾਂਦੇ ਸੀ? ਤੁਸੀਂ ਕਿਵੇਂ ਦੂਜਿਆਂ ਦੇ ਪ੍ਰਦਰਸ਼ਨਾਂ 'ਚ ਜਾ ਕੇ ਵੜ ਜਾਂਦੇ ਸੀ? ਫਿਰ ਅੱਜ ਤੁਸੀਂ ਦੂਜਿਆਂ ਤੋਂ ਝੱਲੋ, ਫਿਰ ਬਰਦਾਸ਼ਤ ਕਿਉਂ ਨਹੀਂ ਕਰਦੇ? ਫਿਰ ਆਪ ਤੁਸੀਂ ਹਜ਼ਾਰ ਹਜ਼ਾਰ ਗਨਮੈਨ ਲੈ ਕੇ ਕਿਉਂ ਘੁੰਮਦੇ ਹੋ ਜੇ ਪੰਜਾਬ ਸੇਫ ਹੈ ਤਾਂ?
ਪ੍ਰਦਰਸ਼ਨ ਕਿਸੇ ਬਾਜਵਾ ਬਾਰਡਰ ਸੀ, ਉੱਥੇ ਪੁਲਿਸ ਨੇ ਮਾਮਲਾ ਦਰਜ ਕਰਤਾ।
ਨਹੀਂ, ਮਾਮਲਾ ਦਰਜ ਕਰਤਾ ਜੇ ਉਹਨਾਂ ਨੇ, ਬਾਜਵਾ ਸਾਹਿਬ ਨੇ ਕਹਿਤਾ ਵੀ ਬੰਬ ਹੈਗੇ ਆ ਕਿਤੇ ਪਏ ਆ, ਜੇ ਉਹਨਾਂ ਨੇ ਕਿਹਾ ਕਿਤੋਂ ਸੋਰਸ ਉਹਨਾਂ ਦੇ, ਉਹਨਾਂ ਨੇ ਅਖਬਾਰ ਚੋਂ ਪੜ੍ਹ ਕੇ ਕਿਹਾ। ਮੈਂ ਵੀ ਤਾਂ ਪੰਜਾਬ ਦੇ ਹਾਲਾਤਾਂ ਦਾ ਅਖਬਾਰਾਂ ਤੇ ਮੀਡੀਆ ਰਾਹੀਂ ਦੇਖ ਕੇ ਹੀ ਕਰ ਰਿਹਾ। ਕੋਈ ਮੈਨੂੰ ਘਰੇ ਬੈਠੇ ਨੂੰ ਸੁਪਨਾ ਤਾਂ ਆ ਨਹੀਂ ਰਿਹਾ। ਆ ਤੁਹਾਡੇ ਚੈਨਲਾਂ ਤੇ, WhatsApp ਚੈਨਲਾਂ ਤੇ, ਆ ਤੁਹਾਡੇ ਸੋਸ਼ਲ ਮੀਡੀਆ ਤੇ ਰੋਜ਼ ਹੀ ਆਂਦਾ, ਅੱਜ ਇੱਧਰ ਗੰਡਾਸਾ ਮਾਰਤਾ, ਅੱਜ ਇੱਧਰ ਲੁੱਟ ਕੇ ਲੈ ਗਏ, ਸਰੇਆਮ ਵਾਲੀਆਂ ਲਾਹੀਆਂ ਜਾ ਰਹੀਆਂ, ਸਰੇਆਮ ਮੋਬਾਈਲ ਖੋਹੇ ਜਾ ਰਹੇ ਆ, ਨਸ਼ੇ ਦੇ ਹਾਲਾਤ ਆ, ਕੋਈ ਇੱਧਰ ਡਿੱਗੀ ਜਾਂਦਾ, ਕੋਈ ਉੱਧਰ ਡਿੱਗੀ ਜਾਂਦਾ, ਕੋਈ ਸੁਣਨ ਵਾਲਾ ਹੀ ਨਹੀਂ।
ਕੱਲ੍ਹ ਵੀ ਇੱਕ ਬਾਰਡਰ ਨੌਜਵਾਨ ਦੀ ਵੱਢ
ਪੰਜ ਭੈਣਾਂ ਦਾ ਭਰਾ ਮਾਰਤਾ ਕੱਲ੍ਹ ਵੱਢ ਕੇ, ਪੰਜ ਭੈਣਾਂ ਦਾ ਭਰਾ ਵੱਢਤਾ। ਦੱਸੋ ਉਹਨਾਂ ਦਾ ਕਸੂਰ ਤਾਂ ਦੱਸ ਦਿਓ ਕੀ ਹੈ?
ਉਹ ਯਾਰ ਮੁੱਕਦੀ ਗੱਲ ਆ, ਜਦੋਂ ਇੰਸਪੈਕਟਰ ਹੀ ਸੇਫ ਨਹੀਂ, ਜਿਹਨੂੰ ਮਾਰਤਾ ਕਿਹੜੇ ਬਟਾਲੇ ਕੇ ਅੰਮ੍ਰਿਤਸਰ ਕਿੱਥੇ ਮਾਰਿਆ, ਜਦੋਂ ਉਹ ਨਹੀਂ ਸੇਫ ਫਿਰ ਅਸੀਂ ਕਿਹੜੇ ਖੇਤ ਦੀ ਮੂਲੀਆਂ ਯਾਰ।
ਕਿਸ ਤਰ੍ਹਾਂ ਦਾ ਪ੍ਰਦਰਸ਼ਨ ਕੀਤਾ ਅੱਜ ਫਿਰ ਤੁਸੀਂ?
ਪ੍ਰਦਰਸ਼ਨ ਇਹੀ ਹੈ ਵੀ ਹਾਲਾਤ ਦੇਖੋ, ਆ ਗੋਲੀਆਂ ਦੇ ਨਾਲ ਛੰਨੀ ਬਣਿਆ ਪਿਆ, ਰੋਂਦਾ ਪੰਜਾਬ ਅੱਜ ਸਾਡਾ ਤੇ ਤੜਫੀ ਜਾਂਦਾ ਵੀ ਅਸੀਂ ਕਿੱਥੇ ਗਲਤੀਆਂ ਕਰ ਬੈਠੇ, ਕਿੱਥੇ ਕਿਹੜੇ ਲੋਕਾਂ ਨੂੰ ਵੋਟ ਪੈ ਚੁੱਕੇ, ਕਿਹੜੇ ਨਾੜੀਆਂ ਦੇ ਹੱਥ 'ਚ ਸਰਕਾਰ ਬਿਠਾ ਬੈਠੇ ਕਿ ਸਾਡਾ ਕੁਝ ਰਿਹਾ ਹੀ ਨਹੀਂ।